ਕੋਈ ਕਹਿੰਦਾ ਲੜਕੀਆਂ ਰਾਤ ਨੂੰ ਘੁੰਮਦੀਆਂ ਨੇ ਤਾਂ ਰੇਪ ਹੋ ਜਾਂਦੇ ਨੇ, ਘੁੰਮ ਰਹੀਆਂ ਨੇ।
ਜਾਂ ਕੱਪੜੇ ਛੋਟੇ।
ਤੁਹਾਡੀ ਮਾਨਸਿਕਤਾ ਦਾ ਲੈਵਲ ਹੀ ਇੰਨਾ ਗਿਰ ਚੁੱਕਿਆ ਕਿ ਤੁਸੀਂ ਇਹੋ ਜਿਹੇ ਘਿਨਾਉਣੇ ਅਪਰਾਧਾਂ ਨੂੰ ਅੰਜਾਮ ਦੇ ਦਿੰਦੇ।
ਉਹ ਇੱਕ ਨੌਜਵਾਨ ਗੱਭਰੂ ਹੈ, ਉੱਤਰ ਪ੍ਰਦੇਸ਼ ਦਾ ਦੱਸਿਆ ਜਾ ਰਿਹਾ, ਤੇ ਉਸ ਨੂੰ ਅਜਿਹਾ ਕੀ ਉਹਦਾ ਦਿਮਾਗ ਖਰਾਬ ਹੋਇਆ ਕਿ ਉਸਨੇ ਇਹ ਨਹੀਂ ਫਰਕ ਦੇਖਿਆ ਕਿ ਮਾਸੂਮ ਬੱਚਾ, ਇਸ ਨਾਲ ਕੋਈ ਹਵਸ ਦੀ ਅੱਗ ਨਹੀਂ ਬੁਝਾਈ ਜਾ ਸਕਦੀ।
ਭਾਰਤ ਦੇ ਵਿੱਚ ਹਰ ਘੰਟੇ 4 ਰੇਪ ਕੇਸ ਰਜਿਸਟਰਡ ਹੁੰਦੇ।
ਹਰ ਘੰਟੇ ਦੇ 4 ਰੇਪ।
ਜੀ, ਕਾਨੂੰਨ ਇਸ ਤੇ ਬਹੁਤ ਸਖਤ ਨੇ, ਕਾਨੂੰਨ ਦੇ ਵਿੱਚ ਕੋਈ ਕਮੀ ਨਹੀਂ, ਤੁਹਾਡੀ ਮਾਨਸਿਕਤਾ ਦੇ ਵਿੱਚ ਹੀ ਕਮੀ ਹੈ।
ਪਹਿਲਾਂ ਕਾਨੂੰਨ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਕਹਿੰਦੇ ਹੋ ਬਹੁਤ ਸਖਤ ਨੇ, ਲੋਕ ਫਿਰ ਵੀ ਨਹੀਂ ਡਰਦੇ। ਅਗਰ ਉਸ ਮੁੰਡੇ ਦੀ ਫੋਟੋ ਦੇਖੋ, ਅੱਜ ਸਰਕਾਰ ਵੱਲੋਂ 2 ਲੱਖ ਰੁਪਏ ਦਾ ਇਨਾਮ ਰੱਖ ਦਿੱਤਾ ਗਿਆ।
2016 ਤੋਂ ਲੈ ਕੇ ਮੈਂ ਹੁਣ ਤੱਕ ਦੇ ਅੰਕੜਿਆਂ ਦੀ ਗੱਲ ਕਰਾਂ ਤਾਂ 170% ਵਾਧਾ ਹੋਇਆ ਰੇਪ ਦੇ ਕੇਸਾਂ ਦੇ ਵਿੱਚ।
ਇਹ ਸਾਰਾ ਕੁਝ ਤੱਥਾਂ ਦੇ ਆਧਾਰ ਦੇ ਉੱਤੇ ਹੈ, ਮਤਲਬ ਐਡਾ ਵੱਡਾ ਇਜ਼ਾਫਾ ਹੋ ਰਿਹਾ ਹੈ ਰੇਪ ਕੇਸ ਦੇ ਵਿੱਚ। ਸੋ ਬੜਾ ਹੀ ਸੋਚਣ ਵਾਲਾ ਵਿਸ਼ਾ ਹੈ, ਕਿੱਥੇ ਫਿਰ ਬੱਚੀਆਂ ਸੁਰੱਖਿਅਤ ਨੇ?
ਕਿਸ ਸਟੇਟ ਤੋਂ ਕਿਸ ਸਟੇਟ 'ਚ ਆ ਕੇ ਲੋਕ ਰਹਿ ਰਹੇ ਨੇ, ਨਾ ਤਾਂ ਸਰਕਾਰ ਕੋਲ ਉਹ ਡਾਟੇ ਨੇ।
ਪਹਿਚਾਨ ਪੱਤਰ ਨਹੀਂ ਹੈ। ਪੋਸਕੋ ਐਕਟ ਤੁਸੀਂ ਗੱਲ ਕੀਤੀ ਹੈ, ਪੋਸਕੋ ਐਕਟ ਲੱਗਦਾ ਕੀ ਹੁੰਦਾ, ਕਿਸ ਤਰ੍ਹਾਂ ਲੱਗਦਾ ਤੇ ਉਸ ਦੀ ਕੀ ਸਜ਼ਾ ਹੈ?
ਪੋਸਕੋ ਐਕਟ ਬੱਚਿਆਂ ਦੀ ਸ਼੍ਰੇਣੀ ਜਿਹੜੀ 18 ਸਾਲ ਤੋਂ ਘੱਟ ਬੱਚੇ ਨੇ ਉਹਨਾਂ ਉੱਤੇ ਲੱਗਦਾ ਔਰ ਇਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੁੰਦੀ ਹੈ। ਤੇ
ਪਰ ਇਸ ਕੇਸ ਦੇ ਵਿੱਚ 4 ਸਾਲ ਦਾ ਮਾਸੂਮ ਬੱਚਾ। Onair ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਆਏ ਦਿਨ ਕੋਈ ਨਾ ਕੋਈ ਅਜਿਹੀ ਘਟਨਾ ਸਾਹਮਣੇ ਆ ਜਾਂਦੀ ਹੈ, ਅਜਿਹੀ ਮੰਦਭਾਗੀ ਖਬਰ ਸੁਣਨ ਨੂੰ ਮਿਲਦੀ ਹੈ ਜਿਸ ਨੂੰ ਸੁਣ ਕੇ ਹਿਰਦੇ ਵਲੂੰਧਰਿਆ ਜਾਂਦਾ ਹੈ। ਜੇਕਰ ਮੈਂ ਗੱਲ ਕਰ ਲਾਂ, ਬੀਤੇ ਦਿਨ ਲੁਧਿਆਣਾ ਦੇ ਵਿੱਚ 4 ਸਾਲ ਦੀ ਮਾਸੂਮ ਬੱਚੀ ਦਾ ਰੇਪ ਕਰਕੇ ਉਸ ਦਾ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ। ਐਡੀ ਦਰਿੰਦਗੀ ਕਿਵੇਂ ਕੋਈ ਇਨਸਾਨ ਕਰ ਸਕਦਾ ਹੈ? ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਐਡਵੋਕੇਟ ਪ੍ਰਭਜੀਤਪਾਲ ਸਿੰਘ, ਸਮਾਜ ਸੇਵਕ ਵੀ ਨੇ, ਲਿਖਾਰੀ ਵੀ ਨੇ, ਬੁੱਧੀਜੀਵੀ ਵੀ ਨੇ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਤੁਸੀਂ ਲੀਗਲ ਦੀ ਜਿਹੜੀ ਹੈ ਉਹ ਵੀ ਨਿਭਾਈ, ਸੇਵਾਵਾਂ ਵੀ ਨਿਭਾਈਆਂ। ਸੋ ਮੇਰਾ ਸਵਾਲ ਇਹ ਹੈ ਕਿ ਆਏ ਦਿਨ ਅਜਿਹੀਆਂ ਘਟਨਾਵਾਂ ਸੁਣ ਕੇ ਜਿੱਥੇ ਬੜਾ ਦੁੱਖ ਹੁੰਦਾ, ਉੱਥੇ ਇੱਕ ਸਵਾਲ ਬਣ ਜਾਂਦਾ ਕਿ ਕੀ ਸਾਡੇ ਕਾਨੂੰਨ ਦੇ ਵਿੱਚ ਕੋਈ ਕਮੀ ਹੈ ਜਾਂ ਫਿਰ ਲੋਕਾਂ ਦੀ ਮਾਨਸਿਕਤਾ ਦਾ ਪੱਧਰ ਜਿਹੜਾ ਹੈ ਉਹ ਇੰਨਾ ਹੇਠਾਂ ਡਿੱਗ ਗਿਆ ਹੈ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਇਹ ਮਾਸੂਮ ਬੱਚਾ ਹੈ, ਉਹ ਇਹਨਾਂ ਬੱਚਿਆਂ ਦੇ ਨਾਲ ਵੀ ਸਰੀਰਕ ਸ਼ੋਸ਼ਣ ਕਰ ਦਿੰਦੇ ਆ।
ਦੇਖੋ, ਇਹ ਬੜਾ ਗੰਭੀਰ ਵਿਸ਼ਾ ਹੈ।
ਜੀ।
ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦੇ ਅਲੱਗ-ਅਲੱਗ ਇੱਥੇ ਪੱਖ ਨੇ ਆਪਣੇ ਆਪਣੇ। ਕੋਈ ਕਹਿੰਦਾ ਲੜਕੀਆਂ ਰਾਤ ਨੂੰ ਘੁੰਮਦੀਆਂ ਨੇ ਤਾਂ ਰੇਪ ਹੋ ਜਾਂਦੇ ਨੇ, ਸ਼ਰਾਬ ਪੀ ਕੇ ਲੜਕੀਆਂ ਘੁੰਮ ਰਹੀਆਂ ਨੇ, ਜਾਂ ਲੋਕਾਂ ਮੁੰਡਿਆਂ ਨਾਲ ਸਿਗਰਟਾਂ ਪੀ ਰਹੀਆਂ ਨੇ, ਜਾਂ ਅੱਧੀ ਰਾਤ ਨੂੰ ਕਿਤੇ ਘੁੰਮ ਰਹੀਆਂ ਨੇ, ਜਾਂ ਛੋਟੇ ਕੱਪੜੇ ਨੇ।
ਜਾਂ ਕੱਪੜੇ ਛੋਟੇ।
ਸੋ ਅਲੱਗ-ਅਲੱਗ ਲੋਕਾਂ ਦੀਆਂ ਇਸ ਤੇ।
ਪਰ ਇਸ ਕੇਸ ਦੇ ਵਿੱਚ 4 ਸਾਲ ਦਾ ਮਾਸੂਮ ਬੱਚਾ, ਉਸ ਨੂੰ ਦੇਖ ਕੇ ਕਿਸ ਤਰ੍ਹਾਂ?
ਸੋ ਇਸ ਵਿਸ਼ੇ ਤੇ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ ਵੀ ਉਹ ਬੱਚੇ ਦੇ ਕੱਪੜੇ ਛੋਟੇ ਸੀ ਜਾਂ ਉਹ ਅੱਧੀ ਰਾਤ ਨੂੰ ਘੁੰਮ ਰਹੇ ਸੀ ਜਾਂ ਸ਼ਰਾਬ ਪੀ ਰਹੇ ਸੀ।
ਹਾਂ, ਬਿਲਕੁਲ।
ਸੋ ਇਸ ਤਰ੍ਹਾਂ ਦੇ ਕੇਸ ਬੜੇ ਦਿਲ ਦਹਿਲਾਉਣ ਵਾਲੇ ਕੇਸ ਨੇ।
ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕੱਪੜਿਆਂ ਦੀ ਨਹੀਂ ਹੈਗੀ, ਇਹ ਸਭ ਤੋਂ ਵੱਡੀ ਗੱਲ ਤੁਹਾਡੀ ਮਾਨਸਿਕਤਾ ਦੀ ਹੈ। ਤੁਹਾਡੀ ਮਾਨਸਿਕਤਾ ਦਾ ਲੈਵਲ ਹੀ ਇੰਨਾ ਗਿਰ ਚੁੱਕਾ ਹੈ ਕਿ ਤੁਸੀਂ ਇਹੋ ਜਿਹੇ ਘਿਨਾਉਣੇ ਅਪਰਾਧਾਂ ਨੂੰ ਅੰਜਾਮ ਦੇ ਦਿੰਦੇ ਹੋ। ਜਿੱਥੋਂ ਤੱਕ ਕਾਨੂੰਨ ਦੀ ਗੱਲ ਹੈ, ਕਾਨੂੰਨ ਇਸ ਤੇ ਬਹੁਤ ਸਖਤ ਨੇ, ਕਾਨੂੰਨ ਦੇ ਵਿੱਚ ਕੋਈ ਕਮੀ ਨਹੀਂ, ਤੁਹਾਡੀ ਮਾਨਸਿਕਤਾ ਦੇ ਵਿੱਚ ਹੀ ਕਮੀ ਹੈ।
ਪਹਿਲਾਂ ਕਾਨੂੰਨ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਕਹਿੰਦੇ ਹੋ ਬਹੁਤ ਸਖਤ ਨੇ, ਲੋਕ ਫਿਰ ਵੀ ਨਹੀਂ ਡਰਦੇ। ਅਗਰ ਉਸ ਮੁੰਡੇ ਦੀ ਫੋਟੋ ਦੇਖੋ, ਅੱਜ ਸਰਕਾਰ ਵੱਲੋਂ 2 ਲੱਖ ਰੁਪਏ ਦਾ ਇਨਾਮ ਰੱਖ ਦਿੱਤਾ ਗਿਆ। ਉਹ ਇੱਕ ਨੌਜਵਾਨ ਗੱਭਰੂ ਹੈ, ਉੱਤਰ ਪ੍ਰਦੇਸ਼ ਦਾ ਦੱਸਿਆ ਜਾ ਰਿਹਾ, ਤੇ ਉਸ ਨੂੰ ਅਜਿਹਾ ਕੀ ਉਹਦਾ ਦਿਮਾਗ ਖਰਾਬ ਹੋਇਆ ਕਿ ਉਸਨੇ ਇਹ ਨਹੀਂ ਫਰਕ ਦੇਖਿਆ ਕਿ ਮਾਸੂਮ ਬੱਚਾ, ਇਸ ਨਾਲ ਕੋਈ ਹਵਸ ਦੀ ਅੱਗ ਨਹੀਂ ਬੁਝਾਈ ਜਾ ਸਕਦੀ।
ਦੇਖੋ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਸਭ ਤੋਂ ਵੱਡੀ ਮਾਨਸਿਕਤਾ ਦੀ ਗੱਲ ਹੈ। ਅਗਰ ਤੁਹਾਡਾ ਮਾਨਸਿਕਤਾ ਦਾ ਲੈਵਲ, ਤੁਸੀਂ ਕਿਸੇ ਨੂੰ ਦੇਖ ਕਿਸ ਨਜ਼ਰ ਨਾਲ ਰਹੇ ਹੋ ਤੇ ਤੁਸੀਂ ਕਰਨ ਕੀ ਜਾ ਰਹੇ ਹੋ, ਤੇ ਉਹਦੇ ਤੇ ਤੁਹਾਡੀ ਲਾਈਫ ਤੇ, ਤੁਹਾਡੇ ਪਰਿਵਾਰ ਦੀ ਲਾਈਫ ਤੇ, ਤੁਹਾਡੀ ਸੁਸਾਇਟੀ ਤੇ ਕੀ ਪ੍ਰਭਾਵ ਪਏਗਾ, ਅਗਰ ਤੁਸੀਂ ਇਹ ਨਹੀਂ ਸੋਚ ਸਕਦੇ ਤਾਂ ਤੁਹਾਡੀ ਮਾਨਸਿਕਤਾ ਦੇ ਵਿੱਚ ਬਹੁਤ ਵੱਡੀ ਘਾਟ ਹੈ।
ਜੀ।
ਕਿਉਂਕਿ ਖਾਸ ਕਰਕੇ ਭਾਰਤ ਦੇ ਵਿੱਚ ਔਰ ਪੰਜਾਬ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਇਸ ਨੂੰ ਬਹੁਤ ਦਰਿੰਦਗੀ ਭਰਿਆ ਗੁਨਾਹ ਮੰਨਿਆ ਜਾਂਦਾ। ਰੇਪ ਕੇਸ ਦੇ ਉੱਤੇ ਸਖਤ ਸਜ਼ਾਵਾਂ ਵੀ ਨੇ, 7 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਨੇ।
ਜੀ।
ਔਰ ਖਾਸ ਕਰਕੇ ਜਿਹੜੇ ਬੱਚਿਆਂ ਦੇ ਕੇਸ ਨੇ, ਉਹ 'ਚ ਪੋਸਕੋ ਐਕਟ ਦੇ ਅਧੀਨ ਬਹੁਤ ਜ਼ਿਆਦਾ ਸਖਤ ਕੇਸ ਨੇ, ਉਹ ਫਾਸਟ ਟਰੈਕ ਕੇਸ ਕੋਰਟਾਂ ਦੇ ਵਿੱਚ ਕੇਸ ਚੱਲ ਰਹੇ ਨੇ।
ਜੀ।
ਜੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਹਰ ਘੰਟੇ 4 ਰੇਪ ਕੇਸ ਰਜਿਸਟਰਡ ਹੁੰਦੇ ਨੇ।
4 ਘੰਟੇ, ਹਰ ਘੰਟੇ ਦੇ 4 ਰੇਪ।
ਜੀ, ਮਤਲਬ 90 ਕੇਸ ਡੇਲੀ ਦੇ ਰਜਿਸਟਰਡ ਹੁੰਦੇ ਨੇ, ਉਹ ਵੀ ਸਿਰਫ 90 ਜਿਹੜੇ ਰਜਿਸਟਰਡ ਹੁੰਦੇ ਨੇ, ਜਦ ਕਿ ਇਹਦੀ ਤਾਦਾਦ ਕਈ ਗੁਣਾ ਜ਼ਿਆਦਾ ਹੈ।
ਮਤਲਬ ਕਈ ਪਹੁੰਚਦੇ ਹੀ ਨਹੀਂ ਥਾਣੇ ਤੱਕ ਜਾਂ ਕੋਰਟ ਤੱਕ ਪਹੁੰਚਦੇ ਨਹੀਂ।
ਇਹਦੀ ਰੇਸ਼ੋ ਹੈ ਵੀ ਜ਼ਿਆਦਾਤਰ ਜਿਹੜੇ ਰੇਪ ਨੇ ਉਹ ਤੁਹਾਡੇ ਜਿਹੜੀ ਅੰਕੜੇ ਦੱਸਦੇ ਨੇ, ਉਹ ਜ਼ਿਆਦਾਤਰ ਤੁਹਾਡੇ ਰਿਸ਼ਤੇਦਾਰ, ਤੁਹਾਡੀ ਜਾਣ ਪਛਾਣ ਵਾਲੇ, ਤੁਹਾਡੇ ਪੜੋਸੀ, ਇਸ ਤਰ੍ਹਾਂ ਦੀਆਂ ਜੋ ਅੰਕੜੇ ਦੱਸਦੇ ਨੇ।
ਜੀ।
ਔਰ ਉਹਦੇ ਕਈ ਉਦਾਹਰਨਾਂ ਨੇ ਵੀ ਉੱਤੇ ਦਬਾਅ ਹੋ ਜਾਂਦਾ, ਸਮਾਜ ਦੀ ਗੱਲ ਆ ਜਾਂਦੀ ਹੈ ਵੀ ਗੁਆਂਢ ਨੇ ਕੀਤਾ ਜਾਂ ਰਿਸ਼ਤੇਦਾਰ ਸੀ ਜਾਂ ਬਹੁਤ ਨਜ਼ਦੀਕੀ ਦੋਸਤ ਨੇ ਕੀਤਾ, ਉਹਦੇ ਤੇ ਲੜਕੀ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ, ਉਹਦੇ ਕਰੈਕਟਰ ਤੇ ਵੀ ਗੱਲ ਸ਼ੱਕ ਜ਼ਾਹਿਰ ਹੁੰਦਾ ਹੈ। ਇਸ ਕਰਕੇ ਬਹੁਤ ਸਾਰੇ ਕੇਸ ਐਸੋ ਨੇ ਜਿਨ੍ਹਾਂ ਦੀ ਸ਼ਿਕਾਇਤ ਨਹੀਂ ਹੁੰਦੀ ਜਾਂ ਔਨ ਰਿਕਾਰਡ ਨਹੀਂ ਆਉਂਦੇ, ਜਾਂ ਕੋਰਟ ਜਾਂ ਲੋਕਾਂ ਦੇ ਬਾਹਰ ਹੀ ਬੈਠ ਕੇ ਇਹੋ ਜਿਹੇ ਮਸਲਿਆਂ ਨੂੰ ਸੁਲਝਾ ਲਿਆ ਜਾਂਦਾ। ਸੋ ਇਹ ਬਹੁਤ ਹੀ ਘਿਨਾਉਣਾ ਤੇ ਘਾਤਕ ਅਪਰਾਧ ਹੈ ਔਰ ਬੱਚਿਆਂ ਦੇ ਨਾਲ ਹੋਣਾ ਇਹ ਤਾਂ ਬਹੁਤ ਹੀ ਦਰਿੰਦਗੀ ਤੇ ਸ਼ਰਮਨਾਕ ਇਹਨੂੰ ਸ਼੍ਰੇਣੀ ਦੇ ਵਿੱਚ, ਕਾਨੂੰਨੀ ਤੌਰ ਤੇ ਵੀ ਇਹਨੂੰ ਸ਼ਰਮਨਾਕ ਸ਼੍ਰੇਣੀ ਦੇ ਵਿੱਚ ਦੇਖਿਆ ਜਾਂਦਾ ਔਰ ਗੰਭੀਰ ਅਪਰਾਧ ਦੀ ਸ਼੍ਰੇਣੀ ਦੇ ਵਿੱਚ ਇਹਨੂੰ ਵੇਖਿਆ ਜਾਂਦਾ।
ਜੀ ਪੋਸਕੋ ਐਕਟ ਤੁਸੀਂ ਗੱਲ ਕੀਤੀ ਹੈ, ਪੋਸਕੋ ਐਕਟ ਲੱਗਦਾ ਕੀ ਹੁੰਦਾ, ਕਿਸ ਤਰ੍ਹਾਂ ਲੱਗਦਾ ਤੇ ਉਸ ਦੀ ਕੀ ਸਜ਼ਾ ਹੈ?
ਦੇਖੋ, ਪੋਸਕੋ ਐਕਟ ਬੱਚਿਆਂ ਦੀ ਸ਼੍ਰੇਣੀ, ਜਿਹੜੀ ਕਿ 18 ਸਾਲ ਤੋਂ ਘੱਟ ਬੱਚੇ ਨੇ, ਉਹਨਾਂ ਉੱਤੇ ਲੱਗਦਾ ਔਰ ਇਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੁੰਦੀ ਹੈ। ਅੰਦਰ ਜੀਵਨ ਕਾਰਾਵਾਸ, ਅੰਦਰ ਹੀ ਅੰਦਰ ਹੀ ਸਜ਼ਾ ਭੁਗਤੇਗਾ, ਅੰਦਰ ਹੀ ਉਹਦੀ ਮੌਤ ਹੋਏਗੀ।
ਅੱਛਾ, ਮਤਲਬ ਜ਼ਿੰਦਗੀ ਭਰ ਦੀ ਸਜ਼ਾ।
ਔਰ ਇਹ ਹਾਂ, ਔਰ ਇਹਨਾਂ ਨੂੰ, ਇਸ ਕੇਸਾਂ ਨੂੰ ਫਾਸਟ ਟਰੈਕ ਕੋਰਟਾਂ ਦੇ ਵਿੱਚ ਲਿਆ ਜਾਂਦਾ ਤਾਂ ਕਿ ਜਲਦ ਤੋਂ ਜਲਦ ਇਹਨਾਂ ਕੇਸਾਂ ਨੂੰ ਨਿਪਟਾਇਆ ਜਾਵੇ।
ਜੀ।
ਪਰ ਜਿੱਥੋਂ ਤੱਕ ਭਾਰਤ ਦੀ ਅਦਾਲਤਾਂ ਦੀ ਗੱਲ ਕਰਾਂ, ਮੈਂ ਅੰਕੜਿਆਂ ਨਾਲ ਗੱਲ ਕਰਾਂ, ਇੱਕ ਅੰਕੜੇ ਨੇ, ਸਰਕਾਰੀ ਅੰਕੜੇ ਮੈਂ ਦਿਖਾਵਾਂਗਾ ਵੀ ਤੁਹਾਨੂੰ, ਜਿਹੜੀ ਫਾਸਟ ਟਰੈਕ ਕੋਰਟ ਦੇ ਜਨਵਰੀ 2023 ਤੱਕ ਪੋਸਕੋ ਦੇ ਲੰਬਿਤ ਜਿਹੜੇ ਕੇਸ ਉੱਥੇ ਪੈਂਡਿੰਗ ਪਏ ਨੇ, ਜਿਹੜੇ ਕੇਸ, ਉਹਦੇ ਚ ਇੰਡੀਅਨ ਚਾਈਲਡ ਪ੍ਰੋਟੈਕਸ਼ਨ ਫੰਡ ICPF ਦੇ ਰਿਪੋਰਟ ਆਈ ਹੈ, ਜਿਹਦੇ ਵਿੱਚ ਕਾਨੂੰਨ ਮੰਤਰਾਲੇ ਨੂੰ ਵੀ ਲਿਆ ਜਾਂਦਾ ਤੇ ਇਸਤਰੀ ਬਾਲ ਵਿਭਾਗ ਨੂੰ ਵੀ ਲਿਆ ਜਾਂਦਾ ਔਰ ਨੈਸ਼ਨਲ ਕ੍ਰਾਈਮ ਬਿਊਰੋ ਦੇ ਵੀ ਡਾਟੇ ਸਾਰੇ ਇਕੱਠੇ ਕੀਤੇ ਜਾਂਦੇ ਨੇ।
ਹੂੰ ਹੂੰ ਜੀ। ਅੱਛਾ। ਹੂੰ ਜੀ ਜੀ।
ਉਹਦੇ ਵਿੱਚ ਤੁਸੀਂ ਦੇਖੋਗੇ ਕਿ ਜਨਵਰੀ 2023 ਤੱਕ 2,68,038 ਮਾਮਲੇ ਰਜਿਸਟਰਡ ਹੋਏ
2,68,000, ਲਗਭਗ 3 ਲੱਖ ਮਾਮਲੇ ਪੈਂਡਿੰਗ ਹੀ ਪਏ ਆ।
ਜੀ, ਪੈਂਡਿੰਗ ਪਏ ਨੇ, ਤੇ ਜਿਹਦੇ ਵਿੱਚ ਫੈਸਲਾ ਸਿਰਫ ਹੋਇਆ ਉਹ 9909 ਕੇਸਾਂ ਦੇ ਵਿੱਚ
ਫਿਰ ਫਾਸਟ ਟਰੈਕ ਕਿਹੜਾ ਹੋਇਆ? ਓਹੋ।
ਰਜਿਸਟਰਡ ਹੋਏ ਨੇ ਔਰ ਬਾਕੀ ਜਿਹੜੇ ਪੈਂਡਿੰਗ ਪਏ ਨੇ ਉਹ ਤਕਰੀਬਨ 2.5 ਲੱਖ, 2,43,000 ਸਮਥਿੰਗ ਕੇਸ ਅਜੇ ਵੀ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਨੇ।
ਹੂੰ
2019 ਦੇ ਵਿੱਚ ਸਰਕਾਰ ਨੇ ਫੰਡ ਵੀ ਜਾਰੀ ਕੀਤਾ ਸੀ
ਅੱਛਾ।
ਫਾਸਟ ਟਰੈਕ ਕੋਰਟਾਂ ਦੇ ਲਈ ਔਰ ਹਿਊਜ ਫੰਡ ਕੀਤਾ ਵੀ 19,000 ਕਰੋੜ ਰੁਪਏ ਅਲਾਟ ਵੀ ਕੀਤੇ ਕੋਰਟਸ ਨੂੰ ਅਪਗ੍ਰੇਡ ਕੀਤਾ ਜਾਵੇ।
ਹੂੰ ਹੂੰ
ਜਦਕਿ ਅੰਕੜੇ ਇਹ ਦੱਸਦੇ ਨੇ ਵੀ 40 ਤੋਂ 42 ਕੇਸ ਹਰ ਮਹੀਨੇ ਤੇ 165 ਕੇਸ ਨਿਪਟਾਉਣੇ ਹੁੰਦੇ ਨੇ,
ਜੀ।
ਪਰ ਰੇਸ਼ੋ ਸਿਰਫ 28 ਕੇਸਾਂ ਦੀ ਹੈ, ਸਿਰਫ।
ਬੁਰਾ ਹਾਲ ਹੈ ਫਿਰ ਤਾਂ।
ਦੇਖੋ, ਸਭ ਤੋਂ ਜ਼ਰੂਰੀ ਹੈ ਵੀ ਜਿਸ ਤਰ੍ਹਾਂ ਨੰਬਰ ਆਫ ਕੇਸਿਸ ਵੱਧ ਰਹੇ ਨੇ, ਉਸ ਤਰ੍ਹਾਂ ਹੀ number of courts, number of ਜੱਜਸ ਇਹ ਤੇ ਵਧਾਉਣੇ ਚਾਹੀਦੇ ਨੇ।
ਜੀ।
ਅਗਰ 2016 ਤੋਂ ਲੈ ਕੇ ਮੈਂ ਹੁਣ ਤੱਕ ਦੇ ਅੰਕੜੇ ਦੀ ਗੱਲ ਕਰਾਂ ਤਾਂ 170% ਵਾਧਾ ਹੋਇਆ ਰੇਪ ਦੇ ਕੇਸਾਂ ਦੇ ਵਿੱਚ।
ਇੱਕ ਪਾਸੇ ਕਹਿ ਰਹੇ ਹੈ ਕਿ ਲੋਕ ਪੜ੍ਹੇ ਲਿਖੇ ਹੋ ਗਏ ਹੈ, ਲੋਕ ਐਡਵਾਂਸ ਟੈਕਨੋਲੋਜੀਆਂ ਵਾਲੇ ਪਾਸੇ ਜਾ ਰਹੇ ਹੈ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਐਡਾ ਵੱਡਾ ਇਜ਼ਾਫਾ ਜਿਹੜਾ ਹੈ ਉਹ ਰੇਪ ਕੇਸ ਦੇ ਵਿੱਚ ਹੋਇਆ, ਮਤਲਬ ਮਾਨਸਿਕਤਾ ਡਾਊਨ ਆ ਰਹੀ ਹੈ ਲੋਕਾਂ ਦੀ।
ਦੇਖੋ, ਇਹ ਤਾਂ ਅੰਕੜੇ ਸਰਕਾਰੀ ਨੇ ਵੀ 2000 ਅਗਰ 16 ਦੀ ਗੱਲ ਕਰੀ ਤਾਂ 90,205 ਕੇਸ ਰਜਿਸਟਰਡ ਸੀ ਔਰ 2023 ਜਨਵਰੀ ਦੇ ਵਿੱਚ 2,43,237 ਕੇਸ ਪੈਂਡਿੰਗ ਨੇ ਅਦਾਲਤਾਂ ਦੇ ਵਿੱਚ। ਔਰ ਲੋਕਾਂ ਦੀ ਮਾਨਸਿਕਤਾ ਤੇ ਭਾਰਤ ਦੇ ਵਿੱਚ ਕ੍ਰਾਈਮ ਔਰ ਅਦਾਲਤਾਂ ਦਾ ਹਾਲ ਜਿਹੜਾ ਕਿ ਸਾਰਾ ਕੁਝ ਇਹਦੇ 'ਚ ਖੁੱਲ੍ਹ ਕੇ ਸਾਹਮਣੇ ਆ ਰਿਹਾ ਵੀ ਕਿਸ ਤਰ੍ਹਾਂ ਇਹ ਕੇਸਾਂ ਦਾ ਨਿਪਟਾਰੇ ਹੋ ਰਹੇ ਨੇ ਤੇ ਕਿਸ ਤਰ੍ਹਾਂ ਇਹ ਰੇਪ ਕੇਸ ਵੱਧ ਰਹੇ ਨੇ ਸਮਾਜ ਦੇ ਵਿੱਚ।
ਸੋ ਐਡਾ ਵੱਡਾ ਡਰਾਉਣ ਵਾਲਾ ਅੰਕੜਾ ਇੱਕ ਪੇਸ਼ ਕੀਤਾ ਵਕੀਲ ਸਾਹਿਬ ਨੇ, ਜੋ ਕਿ ਤੱਥਾਂ ਦੇ ਆਧਾਰ ਦੇ ਉੱਤੇ ਹੈ, ਮਤਲਬ ਕੋਈ ਕੋਲੋਂ ਕਹੀ ਗਈ ਗੱਲ ਨਹੀਂ, ਇਹ ਸਾਰਾ ਕੁਝ ਤੱਥਾਂ ਦੇ ਆਧਾਰ ਦੇ ਉੱਤੇ ਹੈ। ਮਤਲਬ ਐਡਾ ਵੱਡਾ ਇਜ਼ਾਫਾ ਹੋ ਰਿਹਾ ਹੈ ਰੇਪ ਕੇਸ ਦੇ ਵਿੱਚ। ਸੋ ਬੜਾ ਹੀ ਸੋਚਣ ਵਾਲਾ ਵਿਸ਼ਾ ਹੈ, ਕਿੱਥੇ ਫਿਰ ਬੱਚੀਆਂ ਸੁਰੱਖਿਅਤ ਨੇ?
ਦੇਖੋ, ਸੁਸਾਇਟੀ 'ਚ ਤੁਸੀਂ ਕੀ ਐਜੂਕੇਟ ਕਰ ਰਹੇ ਹੋ, ਸਕੂਲਾਂ ਦੇ ਵਿੱਚ ਤੁਸੀਂ ਕੀ ਐਜੂਕੇਟ ਕਰ ਰਹੇ ਹੋ, ਕਾਨੂੰਨ ਨੂੰ ਕਿੰਨੀ ਸਖਤੀ ਨਾਲ ਲਾਗੂ ਕਰ ਰਹੇ ਹੋ, ਤੁਹਾਡੀ ਕਾਨੂੰਨ ਬਣਾਏ ਹੋਏ ਅਦਾਲਤਾਂ ਅੱਗੇ ਕਿੰਨੀ ਸਖਤੀ ਨਾਲ ਲਾਗੂ ਕਰ ਪਾ ਰਹੀਆਂ ਨੇ, ਪੁਲਿਸ ਕਿੰਨੀ ਤੇਜ਼ੀ ਨਾਲ ਔਰ ਕਿਸ ਤਰ੍ਹਾਂ ਸਿਸਟਮ ਨਾਲ ਚੱਲ ਰਹੀ ਹੈ, ਇਹ ਸਾਰਾ ਕੁਝ ਸਾਨੂੰ ਦੇਖਣਾ ਪਏਗਾ।
ਜੀ।
ਬੜਾ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਪੁਲਿਸ ਉਹ ਟੈਕਨੀਕਲ ਇਨਵੈਸਟੀਗੇਸ਼ਨ ਨਹੀਂ ਕਰ ਪਾ ਰਹੀ।
ਜੀ।
ਜਿਹੜੇ ਸਾਨੂੰ ਫਾਸਟ ਇਨਵੈਸਟੀਗੇਸ਼ਨ ਚਾਹੀਦੀ ਹੈ, ਉਹ ਫਾਸਟ ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਇੱਕ ਸਰਕਾਰਾਂ ਵੱਲੋਂ ਹੁਕਮ ਕਰ ਦੇਣੇ ਵੀ ਕਾਨੂੰਨ ਬਣਾ ਦੇਣੇ ਵੀ ਜਲਦੀ ਤੋਂ ਜਲਦੀ ਇਹ ਕੇਸਾਂ ਨੂੰ ਟਰੈਕ ਕੀਤਾ ਜਾਵੇ, ਪਰ ਜਿਸ ਹਿਸਾਬ ਨਾਲ ਨੰਬਰ ਆਫ ਕੇਸਸ ਵੱਧ ਰਹੇ ਨੇ, ਅਦਾਲਤਾਂ ਦੇ ਵਿੱਚ ਪਹਿਲਾਂ ਹੀ 5 ਕਰੋੜ ਤੋਂ ਉੱਪਰ ਕੇਸ ਪੈਂਡਿੰਗ ਪਏ ਨੇ। ਔਰ ਜੇ ਗੱਲ ਕਰੀਏ ਫਾਸਟ ਟਰੈਕ ਕੋਰਟ ਦੀ, ਔਰ 764 ਕੋਰਟਸ ਨੇ ਰੇਪ ਦੇ ਰਿਗਾਰਡਿੰਗ ਜਿਹੜੀਆਂ ਡੀਲ ਕਰ ਰਹੀਆਂ ਨੇ ਫਾਸਟ ਟਰੈਕ ਕੋਰਟਸ ਨੂੰ, ਔਰ ਉਹਦੇ ਵਿੱਚ 411 ਕੋਰਟਸ ਪੋਸਕੋ ਐਕਟ ਦੇ ਵਿੱਚ ਡੀਲ ਕਰ ਰਹੀਆਂ ਨੇ, ਜਿਹੜੀ ਕਿ number of ratio number of crime cases ਨਾਲੋਂ ਬਹੁਤ ਜ਼ਿਆਦਾ ਘੱਟ ਹੈ।
ਜਿਹੜੇ ਤੁਸੀਂ ਆਂਕੜੇ ਬੋਲ ਰਹੇ ਹੋ ਨਾ ਜੀ, ਇਹ ਤਾਂ ਸੁਣਨ 'ਚ ਹੀ ਇੰਨੇ ਡਰਾਵਣੇ ਲੱਗ ਰਹੇ ਹੈ ਕਿ ਜਿਹੜੇ ਇਹ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਲੋਕ ਹੈ ਜਾਂ ਅਪਰਾਧੀ ਪ੍ਰਵਿਰਤੀ ਦੇ ਲੋਕ ਹੈ, ਇਹਨਾਂ ਦੇ ਤਾਂ ਹੀ ਹੌਸਲੇ ਬੁਲੰਦ ਹੋ ਰਹੇ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਮਾਂ ਹੀ ਇੰਨਾ ਲੱਗ ਜਾਣਾ ਜਾਂ ਫੜੇ ਨਹੀਂ ਜਾਣੇ, ਜਾਂ ਜਿਵੇਂ ਤੁਸੀਂ ਕਿਹਾ ਕਿ ਉਹ ਪਰਿਵਾਰਕ ਪ੍ਰੈਸ਼ਰ, ਸਮਾਜ ਦਾ ਬੋਝ ਜਾਂ ਕੁਝ ਹੋਰ ਚੀਜ਼ਾਂ, ਉਹ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਦਬਾ ਦਿੰਦੀਆਂ।
ਪੁਲਿਸ ਇਨਵੈਸਟੀਗੇਸ਼ਨ ਤੋਂ ਲੈ ਕੇ ਕੋਰਟ ਦੇ ਵਿੱਚ ਐਵੀਡੈਂਸ ਦੇਣ ਤੱਕ ਬੜਾ ਲੰਬਾ ਪੜਾਅ ਹੈ।
ਹੂੰ
ਇਹਦੇ ਵਿੱਚ ਸਬੂਤ ਬਦਲੇ ਜਾਂਦੇ ਨੇ, ਗਵਾਹ ਮੁਕਰਾਏ ਜਾਂਦੇ ਨੇ।
ਜੀ। ਹੂੰ
ਸੋ ਬੜਾ ਵੱਡਾ ਡਰਾਬੈਕ ਹੈ ਉਹਨਾਂ ਦੇ ਉੱਪਰ ਜਿਹੜੇ ਰੇਪ ਕਰਨ ਵਾਲੇ ਲੋਕ ਨੇ, ਕਿਉਂਕਿ ਤੁਸੀਂ ਦੇਖੋਗੇ ਜ਼ਿਆਦਾਤਰ ਤਾਂ ਜਿਹੜੇ ਰੇਪ ਹੁੰਦੇ ਨੇ ਕਈ ਵਾਰੀ ਮਰਦ ਨੂੰ ਮਰਦ ਸਾਬਤ ਕਰਨ ਲਈ ਕੀਤੇ ਜਾਂਦੇ ਨੇ। ਤੁਸੀਂ ਦੇਖਿਆ ਵੀ ਬਹੁਤ ਜ਼ਿਆਦਾ ਸਟੇਟਾਂ ਦੇ ਵਿੱਚ ਬਹੁਤ ਵੱਡੇ ਬਾਹੂਬਲਾਂ ਵੱਲੋਂ ਇਹ ਕ੍ਰਾਈਮ ਕੀਤੇ ਜਾਂਦੇ ਨੇ।
ਅੱਛਾ।
ਮਨੀਪੁਰ ਦੇ ਵਿੱਚ ਕੀ ਹੋਇਆ?
ਹੂੰ ਹਾਂ ਬਿਲਕੁਲ, ਉਹ ਜਿਹੜੀ ਬੜੀ ਸ਼ਰਮਨਾਕ ਘਟਨਾ ਉਸ ਵਕਤ।
ਉਹ ਮਤਲਬ ਉੱਥੇ ਇੱਕ ਮਰਦ ਜਾਂ ਇੱਕ ਸਮੂਹ ਜਾਂ ਇੱਕ ਸੰਸਥਾ ਜਾਂ ਇੱਕ ਜਿਹੜੀ ਕਬੀਲਾ, ਉਹ ਆਪਣੀ ਤਾਕਤ ਹੀ ਦਿਖਾ ਰਿਹਾ।
ਹੂੰ
ਉੱਥੇ ਕੋਈ ਲੁਕ ਛਿਪ ਕੇ ਰੇਪ ਨਹੀਂ ਹੋ ਰਹੇ, ਸੜਕਾਂ ਤੇ ਚੈਨਲਾਂ ਤੇ ਦਿਖਾਇਆ ਜਾ ਰਿਹਾ।
ਹੂੰ
ਉਹ ਸਮਾਜ ਲਈ ਬੜੀ ਦਰਿੰਦਗੀ ਤੇ ਘਿਨਾਉਣੀ ਹਰਕਤ ਹੈ, ਤੇ ਕਿਤੇ ਨਾ ਕਿਤੇ ਉਹ ਵੀ ਇੱਕ ਪਾਰਟ ਹੈ ਬਾਹੂਬਲੀਆਂ ਵੱਲੋਂ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਬੜਾ ਵਿਸ਼ਾਲ ਕੱਦ ਹੈ ਉਹਨਾਂ ਦਾ, ਭਾਵੇਂ ਉਹ ਪੋਲਿਟਿਕਸ ਨੇ, ਭਾਵੇਂ ਅਧਿਕਾਰੀ ਨੇ, ਭਾਵੇਂ ਉਹ ਵੋਟ ਬੈਂਕ ਆਪਣੇ ਹੱਥ ਵਿੱਚ ਰੱਖਦੇ ਨੇ।
ਜੀ। ਹੂੰ ਹੂੰ
ਉਹ ਵੀ ਇੱਕ ਬੜਾ ਵੱਡਾ ਡਰਾਬੈਕ ਹੈ ਸਾਡੇ ਸਿਸਟਮ ਦੇ ਵਿੱਚ ਕਿ ਉਹ ਸਬੂਤਾਂ ਨੂੰ ਖਤਮ ਕਰਦੇ ਨੇ, ਗਵਾਹਾਂ ਨੂੰ ਖਤਮ ਕਰਦੇ ਨੇ, ਧਮਕਾਉਂਦੇ ਨੇ। ਸੋ ਕਿਤੇ ਨਾ ਕਿਤੇ ਕੇਸ ਜੋ ਪੈਂਡਿੰਗ ਰਹਿ ਜਾਂਦੇ ਨੇ ਅਦਾਲਤਾਂ ਦੇ ਵਿੱਚ, ਇਹ ਤਾਂ ਸਾਨੂੰ ਟਰੈਕ ਤੇ ਸਾਰਾ ਕੁਝ ਲਿਆਉਣਾ ਪਏਗਾ। ਕੇਸਸ ਨੂੰ ਕ੍ਰਾਈਮ ਦੇ ਨਾਲ ਵੀ ਇਹ ਕ੍ਰਾਈਮ ਕਿਸ ਡਾਟੇ ਦੇ ਆਧਾਰਿਤ ਹੈ, 3 ਮਹੀਨੇ, 6 ਮਹੀਨੇ, ਸਾਲ ਦੇ ਆਧਾਰਿਤ ਸਾਨੂੰ ਕੇਸ ਇਹ ਨਿਬੇੜਨੇ ਪੈਣਗੇ, ਤਾਂ ਹੀ ਅਸੀਂ ਇਹਨਾਂ ਨੂੰ ਅੰਕੜਿਆਂ ਨੂੰ ਲੈ ਕੇ ਆਵਾਂਗੇ। ਅਗਰ ਜਿਸ ਹਿਸਾਬ ਨਾਲ ਕੇਸ ਹੁਣ ਮੈਂ ਤੁਹਾਨੂੰ ਜੋ ਅੰਕੜੇ ਦੱਸੇ ਨੇ, ਅਗਰ ਉਸ ਹਿਸਾਬ ਨਾਲ ਤੁਸੀਂ ਇਹ ਕੇਸ ਖਤਮ ਕਰਨ ਲੱਗੋ ਸਿਰਫ ਪੈਂਡਿੰਗ ਕੇਸ, ਤਾਂ 9 ਸਾਲ ਸਾਨੂੰ ਹੋਰ ਲੱਗ ਜਾਣਗੇ ਸਿਰਫ ਪੈਂਡਿੰਗ ਕੇਸ ਨਿਬੇੜਨ ਨੂੰ, ਜਦ ਕਿ ਸਮਾਂ ਚਾਹੇ
ਹੂੰ ਹਾਂ, ਜਿਸ ਨੂੰ ਪੁਰਾਣੇ ਨੂੰ 9 ਸਾਲ ਲੱਗ ਜਾਣਗੇ ਤੇ ਜਿਹੜਾ ਅੱਜ ਅਪਰਾਧ ਕਰਦਾ ਉਹਨੂੰ ਹੋਰ ਕਿੰਨੇ ਸਾਲ ਲੱਗ ਜਾਣਗੇ?
ਜਿਸ ਹਿਸਾਬ ਨਾਲ ਅੰਕੜੇ ਨੇ, ਜਿਸ ਹਿਸਾਬ ਨਾਲ ਡਾਟਾ ਪਿਛਲੇ ਕੇਸਸ ਦਾ ਕੋਰਟਸ ਦਾ ਆ ਰਿਹਾ, ਤਾਂ ਉਹ ਕੇਸ ਵੱਧਦੇ ਹੀ ਜਾਣਗੇ, ਕਿਉਂਕਿ ਸਾਡੇ ਕੋਲ ਸਿਸਟਮ ਦੇ ਵਿੱਚ ਬਹੁਤ ਵੱਡੀ ਕਮੀ ਹੈ।
ਜੀ। ਹੂੰ
ਜਦ ਕਿ ਠੀਕ ਹੈ, ਕਿਸੇ ਕੇਸਾਂ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਵੀ ਫਾਸਟ ਟਰੈਕ ਨੇ ਫੈਸਲੇ ਦਿੱਤੇ ਨੇ, ਪਰ ਜਦੋਂ ਉਹਨਾਂ ਨੂੰ ਚੈਲੰਜ ਕੀਤਾ ਜਾਂਦਾ ਅਪੀਲ ਦੇ ਵਿੱਚ ਤਾਂ ਉਹ ਬੜੇ ਲੰਬੇ ਚਲੇ ਜਾਂਦੇ ਨੇ।
ਅੱਛਾ। ਹੂੰ
ਤੁਸੀਂ ਇਹ ਨਵਾਂ ਆਪਣਾ ਬਿਲਕਿਸ ਬਾਨੋ ਵਾਲਾ ਕੇਸ ਸੀ, ਉਹਦੇ ਵਿੱਚ ਕਿਸ ਤਰ੍ਹਾਂ ਅਦਾਲਤਾਂ 2002 ਦੇ ਵਿੱਚ ਉੱਥੇ ਕੋਈ ਰੇਪ ਹੋਇਆ, 2008 ਦੇ ਵਿੱਚ ਉੱਥੋਂ ਦੀ ਅਦਾਲਤ ਨੇ ਸਜ਼ਾ ਵੀ ਦਿੱਤੀ ਔਰ ਉਹ 5 ਮਹੀਨੇ ਦੀ ਗਰਭਵਤੀ ਸੀ।
ਹਾਂ। ਹੂੰ ਸੱਤ ਜੀ ਉਹਦੇ ਕਰਦੇ ਉਸਦੇ ਸਾਹਮਣੇ।
7 ਜੀ 3 ਮਹੀਨੇ ਦੇ ਬੱਚੀ ਸਮੇਤ ਮਾਰ ਦਿੱਤੇ ਗਏ ਔਰ ਸਖਤ ਸਜ਼ਾਵਾਂ ਵੀ ਹੋਈਆਂ।
ਜੀ।
ਤੇ ਉਦੋਂ ਬਾਅਦ ਹਾਈ ਕੋਰਟ ਨੇ ਵੀ ਉੱਤੇ ਮੋਹਰ ਲਗਾਈ, ਪਰ 2022 ਦੇ ਵਿੱਚ ਸਰਕਾਰ ਨੇ ਉਹਨਾਂ ਨੂੰ ਛੱਡ ਦਿੱਤਾ।
ਹੂੰ
ਉਹਨਾਂ ਦਾ ਗੁਨਾਹ ਇੱਕ ਹੀਨੀਅਸ ਕ੍ਰਾਈਮ, ਉਹਨਾਂ ਨੂੰ ਬਰੀ ਕਰ ਦਿੱਤਾ। ਅੱਜ ਅਦਾਲਤ ਨੇ ਫੇਰ ਉਹਨਾਂ ਨੂੰ ਸੰਮਨ ਕੀਤਾ। ਸੋ ਇਸ ਤਰ੍ਹਾਂ ਬੜੇ ਲੰਬੇ ਕੇਸ ਚਲੇ ਜਾਂਦੇ ਨੇ, ਜਦ ਕਿ ਇਹਨਾਂ ਨੂੰ ਐਵੀਡੈਂਸ ਦੇ ਆਧਾਰ ਤੇ ਸਖਤ ਸਜ਼ਾਵਾਂ ਉਸੇ ਸਮੇਂ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਅਸੀਂ ਇਸ ਨੂੰ ਸੁਧਾਰ ਸਕਾਂਗੇ, ਨਹੀਂ ਤਾਂ ਲੋਕਾਂ ਦੇ ਦਿਲ ਬਹੁਤ ਖੁੱਲ੍ਹ ਚੁੱਕੇ ਹਨ।
ਕੀ ਇਹਦੇ ਵਿੱਚ ਫਾਂਸੀ ਵਰਗੀ ਸਜ਼ਾ ਦਾ ਵੀ ਪ੍ਰਾਵਧਾਨ ਹੋ ਸਕਦਾ?
ਬਿਲਕੁਲ ਹੈ ਜੀ, ਫਾਂਸੀ ਦਾ ਪ੍ਰਾਵਧਾਨ ਹੈ।
ਹੂੰ
ਕਾਨੂੰਨ ਵੱਲੋਂ ਕੋਈ ਕਮੀ ਨਹੀਂ, ਕਾਨੂੰਨ ਦੇ ਵਿੱਚ ਕੋਈ ਕਮੀ ਨਹੀਂ।
ਅੱਛਾ।
ਸਖਤ ਤੋਂ ਸਖਤ ਕਾਨੂੰਨ ਨੇ, ਕਾਨੂੰਨ ਨੂੰ ਟਰੈਕ ਤੇ ਲੈ ਕੇ ਆਉਣਾ, ਇਨਵੈਸਟੀਗੇਸ਼ਨ ਤੋਂ ਲੈ ਕੇ ਸਜ਼ਾ ਤੱਕ ਦਾ ਪੜਾਅ ਜਿਹੜਾ ਉਹ ਬਹੁਤ ਲੰਬਾ ਹੈ।
ਜੀ।
ਜਿਹੜੀ ਮੈਂ ਗੱਲ ਦੱਸੀ ਵੀ ਸਾਰਾ ਕੁਝ ਖਤਮ ਵੀ ਕੀਤਾ ਜਾਂਦਾ, ਮੁਕਰਾਇਆ ਵੀ ਜਾਂਦਾ।
ਇਸ ਕੇਸ ਦੇ ਵਿੱਚ ਜੇਕਰ ਗੱਲ ਕਰ ਲਾਂ, ਪੁਲਿਸ ਵੱਲੋਂ 2 ਲੱਖ ਰੁਪਏ ਦਾ ਕੈਸ਼ ਇਨਾਮ ਰੱਖ ਦਿੱਤਾ ਗਿਆ। ਇਸ ਤਰ੍ਹਾਂ ਕਰਨ ਦੇ ਨਾਲ ਕੋਈ ਠੱਲ ਪਊਗੀ ਜਾਂ ਛੇਤੀ ਲੋਕ ਫੜੇ ਜਾਣਗੇ?
ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਕਿੱਥੋਂ ਫੜੇ ਜਾਂਦੇ ਨੇ, ਪੁਲਿਸ ਆਪਣਾ ਕੰਮ ਕਰ ਰਹੀ ਹੈ।
ਜੀ।
ਪਹਿਲੀ ਗੱਲ ਤਾਂ ਵੀ ਜਿਸ ਤਰ੍ਹਾਂ ਲੋਕਾਂ ਦਾ ਇੰਡੀਆ ਦੇ ਵਿੱਚ ਜਿਹੜੀ ਗੱਲ ਕਰਾਂ ਮੈਂ, ਭਾਰਤ ਦੇ ਵਿੱਚ ਲੋਕਾਂ ਕੋਲ, ਸਰਕਾਰ ਕੋਲ ਲੋਕਾਂ ਦੇ ਅੰਕੜੇ ਨਹੀਂ ਹੈਗੇ।
ਹੂੰ
ਆਬਾਦੀ ਕਿੰਨੀ ਹੈ, ਉਸ ਤੋਂ ਵੱਧ ਆਬਾਦੀ ਚੱਲੀ ਜਾ ਰਹੀ ਹੈ, ਕਿਉਂਕਿ ਮਰਦਮਸ਼ੁਮਾਰੀ ਨਹੀਂ ਹੋ ਰਹੀ।
ਜੀ। ਹੂੰ
ਕਿਸ ਸਟੇਟ ਤੋਂ ਕਿਸ ਸਟੇਟ 'ਚ ਆ ਕੇ ਲੋਕ ਰਹਿ ਰਹੇ ਨੇ, ਨਾ ਤਾਂ ਸਰਕਾਰ ਕੋਲ ਉਹ ਡਾਟੇ ਨੇ।
ਪਹਿਚਾਨ ਪੱਤਰ ਨਹੀਂ ਹੈ। ਹੂੰ
ਤੁਹਾਡੇ ਗੁਆਂਢ 'ਚ ਕੌਣ ਰਹਿ ਰਿਹਾ ਅੱਜ, ਕਿਉਂਕਿ ਤੁਸੀਂ ਦੇਖੋਗੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪ੍ਰਵਾਸੀ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਰਹਿ ਰਹੇ ਨੇ,
ਬਿਲਕੁਲ, ਆਹ ਲੜਕਾ ਵੀ ਪ੍ਰਵਾਸੀ ਦੱਸਿਆ ਜਾ ਰਿਹਾ।
ਪ੍ਰਵਾਸੀ ਦੱਸਿਆ ਜਾ ਰਿਹਾ।
ਜੀ।
ਸੋ ਉਹਨਾਂ ਦੇ ਦੇਖੋ ਕਾਨੂੰਨ ਵੀ ਹੈ, ਪੁਲਿਸ ਵੀ ਬਹੁਤ ਜ਼ੋਰ ਲਾਉਂਦੀ ਹੈ, ਅਨਾਉਂਸਮੈਂਟ ਵੀ ਕਰਾਉਂਦੀ ਹੈ, ਅਖਬਾਰਾਂ 'ਚ ਵੀ ਦਿੱਤਾ ਜਾਂਦਾ ਇਸ਼ਤਿਹਾਰ ਵੀ ਜੇ ਕਿਸੇ ਨੇ ਕੋਈ ਕਿਰਾਏਦਾਰ ਰੱਖਣਾ ਤਾਂ ਉਹਦਾ ਡਾਟਾ ਸਾਰਾ ਪੁਲਿਸ ਥਾਣੇ 'ਚ ਦਿੱਤਾ ਜਾਵੇ। ਪਰ ਲੋਕ ਇਸ ਗੱਲ ਨੂੰ ਅਣਗਹਿਲਾ ਕਰ ਦਿੰਦੇ ਨੇ, ਜਿਸ ਕਰਕੇ ਇਹ ਜੁਰਮ ਹੋਰ ਵੱਧਦਾ ਤੇ ਪੁਲਿਸ ਨੂੰ ਫੜਨ ਦੇ ਵਿੱਚ ਦੇਰੀ ਵੀ ਹੁੰਦੀ ਹੈ।
ਬੜੀ ਦਿੱਕਤ ਹੋ ਜਾਂਦੀ ਹੈ, ਕਿਉਂਕਿ ਇੱਕ ਬੰਦਾ ਜਿਸ ਨੂੰ ਤੁਸੀਂ ਪਹਿਚਾਣਦੇ ਨਹੀਂ। ਹੁਣ CCTV ਕੈਮਰੇ ਦੀ ਗੱਲ ਕਰ ਲਈਏ, ਅਗਰ ਕੈਮਰੇ ਦੇ ਵਿੱਚ ਕਿਸੇ ਵਿਅਕਤੀ ਦੀ ਛਵੀ ਆ ਜਾਂਦੀ ਹੈ ਤਾਂ ਤੁਸੀਂ ਉਸ ਨੂੰ ਜਾਣਦੇ ਹੋ ਜਾਂ ਤੁਸੀਂ ਪਹਿਲਾਂ ਕਦੇ ਦੇਖਿਆ, ਤੁਸੀਂ ਝੱਟ ਪਛਾਣ ਜਾਓਗੇ।
ਜੀ,
ਜੇਕਰ ਕਦੇ ਵੀ ਤੁਹਾਡੇ ਉਹ ਦਿਮਾਗ ਦੇ ਵਿੱਚ ਨਹੀਂ ਨਿਕਲਿਆ, ਮਤਲਬ ਤੁਸੀਂ ਕਦੇ ਭੀੜ 'ਚ ਵੀ ਨਹੀਂ ਉਹਨੂੰ ਦੇਖਿਆ, ਤਾਂ ਚਾਹੇ ਤੁਹਾਡੇ ਸਾਹਮਣੇ ਖੜਾ ਕਰ ਦਈਏ ਤਾਂ ਵੀ ਨਹੀਂ ਪਛਾਣ ਸਕਦੇ।
ਤਾਂ ਵੀ ਨਹੀਂ ਪਛਾਣ ਸਕਦੇ। ਦੇਖੋ, ਇਸ ਚੀਜ਼ ਨੂੰ ਤਾਂ ਮੰਨਣਾ ਪਏਗਾ ਕਿ ਸਾਡੇ ਸਿਸਟਮ ਵਿੱਚ ਬਹੁਤ ਵੱਡੀ ਕਮੀ ਹੈ। ਸਾਡੇ ਕੋਲ ਨਾ ਤਾਂ ਦੇਸ਼ ਦਾ ਤਾਂ ਛੱਡੋ, ਆਪਣੇ ਸ਼ਹਿਰ ਦਾ ਵੀ ਕਿਸੇ ਐਡਮਿਨਿਸਟ੍ਰੇਸ਼ਨ ਕੋਲ ਡਾਟਾ ਨਹੀਂ ਹੈ, ਪ੍ਰੋਪਰ ਡਾਟਾ ਨਹੀਂ ਹੈ, ਕਿਉਂਕਿ ਸਾਨੂੰ ਇਸ ਚੀਜ਼ ਤੇ ਬਹੁਤ ਵਰਕ ਕਰਨਾ ਪਏਗਾ ਅਗਰ ਅਸੀਂ ਕ੍ਰਾਈਮ ਨੂੰ ਰੋਕਣਾ ਚਾਹੁੰਦੇ ਹਾਂ।
ਪ੍ਰੋਪਰ ਡਾਟਾ ਨਹੀਂ ਹੈ। ਹੂੰ
ਬੱਸ ਸਟੈਂਡ ਤੇ ਪਰਸੋਂ ਦੇਖਿਓ ਤੁਸੀਂ, ਬੰਦੇ ਹਥਿਆਰਬੰਦ ਗਲੇ ਗੋਲੀਆਂ ਚਲਾ ਕੇ ਚਲੇ ਗਏ।
ਹੂੰ ਜੀ।
ਸੋ ਕਿਤੇ ਨਾ ਕਿਤੇ ਸਾਨੂੰ ਇਨਵੈਸਟੀਗੇਸ਼ਨ ਲਈ ਸਹੀ ਡਾਟੇ, ਸਹੀ ਕਾਨੂੰਨ, ਸਹੀ ਕੋਰਟਸ ਤੇ ਸਹੀ ਸਮਾਜ ਤੇ ਸਹੀ ਮਾਨਸਿਕਤਾ ਦੀ ਬੜੀ ਵੱਡੀ ਲੋੜ ਹੈ।
ਮਤਲਬ ਕਾਨੂੰਨ ਦੇ ਵਿੱਚ ਕਿਤੇ ਵੀ ਕੋਈ ਢਿੱਲ ਨਹੀਂ ਹੈਗੀ, ਪਰ ਦਿੱਕਤ ਇਹ ਹੈ ਕਿ ਪ੍ਰੋਸੈਸ ਜਿਹੜਾ ਉਹ ਬੜਾ ਲੰਬਾ ਹੈ।
ਨੰਬਰ ਆਫ ਜਿਸ ਤਰ੍ਹਾਂ ਕੇਸਸ ਵੱਧ ਰਹੇ ਨੇ, ਉਸ ਤਰ੍ਹਾਂ ਸਾਨੂੰ ਨੰਬਰ ਆਫ ਕੋਰਟਸ ਵਧਾਉਣੀਆਂ ਪੈਣਗੀਆਂ ਤੇ ਫੇਅਰ ਐਂਡ ਫ੍ਰੀ ਇਨਵੈਸਟੀਗੇਸ਼ਨ ਕਰਨੀ ਪਏਗੀ, ਤੋ ਅਗਰ ਤਾਂ ਹੀ ਅਸੀਂ ਕਾਮਯਾਬ ਹੋ ਸਕਾਂਗੇ, ਤਾਂ ਹੀ ਇਹ ਕੇਸਸ ਨੂੰ ਠੱਲ ਪੈ ਸਕੇਗੀ।
ਜੀ। ਹੂੰ ਵਕੀਲ ਸਾਹਿਬ, ਤੁਸੀਂ ਵਕੀਲ ਹੋਣ ਦੇ ਨਾਤੇ ਇੱਕ ਨਾਲ ਨਾਲ ਸਮਾਜ ਸੇਵਕ ਵੀ ਹੋ, ਸਮਾਜ ਦੇ ਵਿੱਚ ਵੀ ਤੁਸੀਂ ਰੋਜ਼ ਵਿਚਰਦੇ ਹੋ। ਮੈਂ ਬਸ ਇਹ ਸਵਾਲ ਤੁਹਾਡੇ ਤੋਂ ਅਖੀਰਲਾ ਪੁੱਛਣਾ ਚਾਹੁੰਦਾ ਕਿ ਜਿਹੜਾ ਇੱਕ ਨੌਜਵਾਨ ਲੜਕਾ ਹੈ, ਉਹ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਿਉਂ ਕਰਦਾ? ਕਿਉਂਕਿ ਉਸ ਦੇ ਅੱਗੇ ਹਜੇ ਸਾਰਾ ਜੀਵਨ ਪਿਆ, ਉਸ ਦਾ ਪਰਿਵਾਰ ਵੀ ਜ਼ਰੂਰ ਹੋਏਗਾ ਤੇ ਉਹ ਦੇਖਣ 'ਚ ਵੀ ਠੀਕ ਠਾਕ ਲੱਗ ਰਿਹਾ। ਇਸ ਤਰ੍ਹਾਂ ਦੀ ਕੀ ਉਸ ਦੇ ਦਿਮਾਗ ਦੇ ਵਿੱਚ ਗੱਲ ਆਈ?
ਸਭ ਤੋਂ ਵੱਡੀ ਗੱਲ, ਤੁਸੀਂ ਕਿਸ ਤਰ੍ਹਾਂ ਦੀ ਸੁਸਾਇਟੀ 'ਚ ਰਹਿ ਰਹੇ ਹੋ, ਤੁਹਾਡੀ ਪਰਵਰਿਸ਼ ਕਿਵੇਂ ਦੀ ਹੋਈ ਹੈ, ਤੁਸੀਂ ਕਿਸ ਤਰ੍ਹਾਂ ਦੇ ਸਮਾਜ 'ਚ ਵਿਚਰ ਰਹੇ ਹੋ, ਇਹ ਬੜੀ ਵੱਡੀ ਗੱਲ ਕਾਊਂਟ ਕਰਦੀ ਹੈ ਇਸ ਗੱਲ ਲਈ।
ਹੂੰ ਜੀ। ਹੂੰ ਜ਼ਰੂਰ ਹੈ ਕਿ ਭਰੋਸੇ 'ਚ ਹੀ ਲੈ ਕੇ ਉਸਨੇ ਇਸ ਤਰ੍ਹਾਂ ਦਾ ਕਰਮ ਕੀਤਾ ਹੋਵੇਗਾ।
ਦੇਖੋ, ਜਿਸ ਤਰ੍ਹਾਂ ਦੀ ਬੱਚੀ ਹੈ ਉਹ ਭਰੋਸੇ ਵਾਲੀ ਗੱਲ ਨਹੀਂ।
ਹੂੰ
ਇਹ ਹਰ ਚੀਜ਼, ਹਰ ਕੇਸ ਤੇ ਅਲੱਗ-ਅਲੱਗ ਰੇਸ਼ੋ ਨੇ, ਉਮਰ ਦਾ ਤਕਾਜ਼ਾ ਹੈ।
ਜੀ।
ਦੇਖੋ, ਇਹ ਗੱਲ ਨਹੀਂ ਹੈਗੀ ਵੀ ਨੰਬਰ ਆਫ ਰੇਪ ਕੇਸਸ ਹੀ ਵੱਧ ਰਹੇ ਨੇ, number of fake rape cases ਵੀ ਵੱਧ ਰਹੇ ਨੇ।
ਹਾਂ, ਮੇਰਾ ਇਹੀ ਸਵਾਲ ਸੀ ਕਿ ਕਈ ਵਾਰ ਪੁਲਿਸ ਵੀ ਤਾਂ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਦੀ ਹੈ ਜਾਂ ਵੱਧ ਸਮਾਂ ਲੱਗ ਜਾਂਦਾ, ਕਈ ਵਾਰ ਵੈਸੇ ਥੋਪੇ ਜਾਂਦੇ ਆ ਕੇਸ, ਲੋਕਾਂ ਨੂੰ ਗੁੰਮਰਾਹ ਕਰਕੇ ਜਾਂ ਪ੍ਰਸ਼ਾਸਨ ਨੂੰ, ਪੁਲਿਸ ਨੂੰ ਗੁੰਮਰਾਹ ਕਰਕੇ ਵੀ ਕੁਝ ਲੋਕ ਫਾਇਦਾ ਲੈਣ ਦੇ ਚੱਕਰ 'ਚ ਵੀ ਰੇਪ ਕੇਸ ਕਹਿ ਦਿੰਦੇ ਆ।
ਦੇਖੋ, ਤੁਹਾਨੂੰ ਆਰੂਸ਼ੀ ਮਰਡਰ ਕੇਸ ਯਾਦ ਹੋਏਗਾ, ਸਾਰੀ ਦੁਨੀਆ ਨੂੰ ਪਤਾ ਹੈ।
ਬਿਲਕੁਲ, ਸਾਰੀ ਦੁਨੀਆ ਨੂੰ ਯਾਦ।
ਉਹਦੇ ਵਿੱਚ ਉਹਨਾਂ ਦੇ ਪੇਰੈਂਟਸ ਤੇ ਕੀ ਬੀਤੀ, ਕਦੇ ਉਹਨਾਂ ਨੂੰ ਜੁਰਮ ਕਾਤਲ ਸਾਬਤ ਕਰ ਦਿੱਤਾ, ਕਦੇ ਇਨਵੈਸਟੀਗੇਸ਼ਨ 'ਚ ਉਹਨਾਂ ਨੂੰ ਬਰੀ ਕਰ ਦਿੱਤਾ, ਕਦੇ ਉਹ ਜੇਲ੍ਹ 'ਚ ਵੀ ਗਏ।
ਹੂੰ ਹੂੰ
ਸੋ ਕਿਤੇ ਨਾ ਕਿਤੇ ਕਾਨੂੰਨ ਦੇ ਵਿੱਚ ਇਹ ਵੀ ਬੜੀ ਵੱਡੀ ਕਮੀ ਹੈ। ਕਈ ਲੋਕਾਂ ਦੇ ਉੱਪਰ ਗਲਤ ਇਲਜ਼ਾਮ ਲਗਾਏ ਜਾਂਦੇ ਨੇ, ਉਹ ਵੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੜਕੀਆਂ ਇਲਜ਼ਾਮ ਲਗਾਉਂਦੀਆਂ ਨੇ।
ਹਾਂ ਜੀ,
ਅੱਜ ਕੱਲ੍ਹ ਸਮਾਜ ਦੇ ਵਿੱਚ ਉਹ ਵੀ ਆਮ ਹੋ ਰਿਹਾ, ਬੜੇ ਵੱਡੇ ਹਥਿਆਰ ਦੇ ਤੌਰ ਤੇ ਵਰਤਿਆ ਜਾ ਰਿਹਾ।
ਵਰਤਿਆ ਜਾ ਰਿਹਾ।
ਇਹ ਵੀ ਇੱਕ ਬੜੀ ਵੱਡੀ ਕੇਸ ਪੈਂਡਿੰਗ ਹੋਣ ਦੇ ਵਿੱਚ, ਇਨਵੈਸਟੀਗੇਸ਼ਨ ਲੰਬੀ ਚੱਲਣ ਦੇ ਵਿੱਚ ਬੜਾ ਵੱਡਾ ਕਾਰਨ ਹੈ ਇਸ ਚੀਜ਼ ਦਾ। ਪਰ ਅਗਰ ਉਹ ਵੀ ਕੇਸ ਕੋਰਟ ਦੇ ਵਿੱਚ ਫੇਕ ਕੇਸ ਵੀ ਹੈ, ਪਰ ਉਹ ਵੀ ਅਗਰ 2, 4, 6, 8 ਸਾਲ ਕੋਰਟ ਦੇ ਵਿੱਚ ਚੱਲਦਾ ਰਹਿੰਦਾ, ਤਾਂ ਉਸ ਬੰਦੇ ਦਾ ਜਿਹੜਾ ਕਿ ਬਾਅਦ ਵਿੱਚ ਆ ਕੇ ਬਰੀ ਹੋ ਗਿਆ ਹੋਵੇ 8-10 ਸਾਲ ਬਾਅਦ, ਉਹ 10 ਸਾਲ ਉਹਦਾ ਸੁਸਾਇਟੀ ਦੇ ਵਿੱਚ ਕੀ ਕੀ ਉਹਦਾ ਹਾਲ ਰਿਹਾ ਹੋਵੇਗਾ, ਕਿਸ ਹਿਸਾਬ ਨਾਲ ਸੁਸਾਇਟੀ ਨੇ ਉਹਨੂੰ ਦੇਖਿਆ ਹੋਵੇਗਾ।
ਕਰੀਅਰ ਖਰਾਬ ਹੋ ਜਾਂਦਾ।
ਸੋ ਉਹੀ ਗੱਲ ਹੈ ਵੀ ਜਲਦ ਤੋਂ ਜਲਦ ਕੇਸਾਂ ਦਾ ਨਿਪਟਾਰਾ ਕੀਤਾ ਜਾਵੇ, ਸਾਡੀ ਕੋਰਟਸ ਨੂੰ ਅਪਗ੍ਰੇਡ ਕੀਤਾ ਜਾਵੇ, ਨੰਬਰ ਆਫ ਜੱਜਸ ਦੀ ਵਧਾਏ ਜਾਣ, ਸੋ ਤਾਂ ਹੀ ਅਸੀਂ ਸੁਸਾਇਟੀ ਨੂੰ ਸਹੀ ਸੇਧ ਦੇ ਸਕਾਂਗੇ। ਔਰ ਜਿੱਥੋਂ ਤੱਕ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਤੁਸੀਂ ਵੀ, ਸਕੂਲਾਂ ਦੇ ਵਿੱਚ ਵੀ ਇਸ ਚੀਜ਼ ਦੀ ਬਹੁਤ ਐਜੂਕੇਸ਼ਨ ਹੋਣੀ ਚਾਹੀਦੀ ਹੈ।
ਐਜੂਕੇਸ਼ਨ ਵੀ ਦੇਣੀ।
ਬੱਚਿਆਂ ਨੂੰ, ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਨੂੰ ਇਸ ਸੰਬੰਧੀ ਜਾਗਰੂਕ ਕਰਨਾ ਪਏਗਾ। ਸਕੂਲਾਂ 'ਚ ਇਸ ਸੰਬੰਧੀ ਸਪੈਸ਼ਲ ਸਾਨੂੰ ਕਲਾਸਿਸ ਲਗਾਉਣੀਆਂ ਪੈਣਗੀਆਂ ਤਾਂ ਕਿ ਐਜੂਕੇਟ ਕੀਤਾ ਜਾਵੇ। ਔਰ ਜਿਹੜੇ ਲੋਕ ਆਪਾਂ ਕਹਿੰਦੇ ਵੀ ਕਿਉਂਕਿ ਬਹੁਤ ਬਹੁਤ ਘੱਟ ਐਜੂਕੇਸ਼ਨ ਹੈ ਇੰਡੀਆ ਦੇ ਵਿੱਚ, ਇਹ ਵੀ ਆਪਾਂ ਮੰਨਦੇ ਹਾਂ, ਬਹੁਤ ਸਾਰੇ ਕਬੀਲੇ, ਬਹੁਤ ਸਾਰੀਆਂ ਪੈਸੇ ਕਰਕੇ ਜਾਂ ਜਿਵੇਂ ਵੀ ਇਹੋ ਜਿਹੀਆਂ ਸੁਸਾਇਟੀਆਂ ਨੇ ਜਿਹੜੇ ਜਿਹੜੇ ਲੋਕ ਨਹੀਂ ਪੜ੍ਹ ਪਾਉਂਦੇ, ਉੱਥੇ ਉਹਨਾਂ ਦੀ ਲੋਕਾਂ ਦੀ ਮਾਨਸਿਕਤਾ ਨੂੰ ਸੁਧਾਰਨ ਲਈ ਜਿਹੜੇ ਕਲੱਬਸ ਨੇ, ਸੁਸਾਇਟੀਜ਼ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਪਏਗਾ ਤੇ ਕਾਨੂੰਨ ਨੂੰ ਬਹੁਤ ਸਖਤੀ ਨਾਲ ਜਲਦੀ ਨਿਪਟਾਰਾ ਕਰਨਾ ਪਏਗਾ ਕੇਸਿਸ ਦਾ ਔਰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ।
ਤੇ ਜਲਦੀ ਜੀ, ਬਹੁਤ ਬਹੁਤ ਸ਼ੁਕਰੀਆ ਵਕੀਲ ਸਾਹਿਬ, ਤੁਸੀਂ ਬਹੁਤ ਮਹੱਤਵਪੂਰਨ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਸੋ ਦਰਸ਼ਕੋ, ਜਿਸ ਤਰ੍ਹਾਂ ਕਿ ਹੁਣੇ ਅਸੀਂ ਗੱਲ ਕਰ ਰਹੇ ਸੀ ਇਸ ਵਿਸ਼ੇ ਦੇ ਉੱਤੇ ਕਿ ਕਿਸ ਤਰ੍ਹਾਂ ਇਹਨਾਂ ਰੇਪ ਦੀਆਂ ਘਟਨਾਵਾਂ ਨੂੰ ਠੱਲ ਪਾਈ ਜਾ ਸਕਦੀ ਹੈ, ਉਸ ਦੇ ਲਈ ਜ਼ਰੂਰੀ ਹੈ ਐਜੂਕੇਸ਼ਨ, ਜ਼ਰੂਰੀ ਹੈ ਤੁਹਾਡਾ ਜਾਗਰੂਕ ਹੋਣਾ, ਜ਼ਰੂਰੀ ਹੈ ਮਾਤਾ-ਪਿਤਾ ਦਾ ਆਪਣੇ ਬੱਚੇ ਨਾਲ ਗੱਲਬਾਤ ਕਰਨਾ, ਸਕੂਲਾਂ ਦੇ ਵਿੱਚ ਅਜਿਹਾ ਮਾਹੌਲ ਦੇਣਾ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਸਮਝਾਇਆ ਜਾ ਸਕੇ, ਜ਼ਰੂਰੀ ਹੈ ਇਨਸਾਨ ਦੇ ਅੰਦਰ ਇਨਸਾਨੀਅਤ ਹੋਣਾ। ਹੈਵਾਨ ਜਿਹੜੇ ਹੈ ਉਹ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਉਸ ਤੋਂ ਵੱਧ ਜ਼ਰੂਰੀ ਹੈ ਕਾਨੂੰਨ ਸਖਤ ਹੈ, ਪਰ ਉਸ ਦੀ ਸਖਤ ਤਰੀਕੇ ਨਾਲ ਔਰ ਜਲਦ ਤਰੀਕੇ ਨਾਲ ਉਸ ਤੇ ਪਾਲਣਾ ਕਰਕੇ ਇਹਨਾਂ ਕੇਸਾਂ ਦੇ ਵਿੱਚ ਨਿਪਟਾਰੇ ਕਰਨਾ। ਸੋ ਉਹਦੇ ਲਈ ਬਹੁਤ ਸਾਰੀ ਸਿਸਟਮ 'ਚ ਕਮੀਆਂ ਨੇ ਜਿਹਦੇ ਉੱਤੇ ਡਿਸਕਸ ਕੀਤੀ ਹੈ। ਜਦੋਂ ਅਸੀਂ ਅੰਕੜੇ ਸੁਣੇ ਕਿ 100 ਤੋਂ ਵੱਧ ਫੀਸਦ ਵਾਧਾ ਹੋਇਆ ਇਹਨਾਂ ਕੇਸਿਸ ਦੇ ਵਿੱਚ, ਤਾਂ ਸੁਣ ਕੇ ਹੈਰਾਨ ਰਹਿ ਜਾਂਦੇ ਆ ਕਿ ਇਸ ਲੈਵਲ ਦੇ ਉੱਤੇ ਇਹ ਘਟਨਾਵਾਂ ਵਰਤ ਰਹੀਆਂ ਨੇ। ਔਰ ਉੱਥੇ ਤੁਹਾਨੂੰ ਦੱਸ ਦਈਏ, ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਨਹੀਂ ਆਉਂਦੀਆਂ, ਮਤਲਬ ਰਜਿਸਟਰਡ ਨਹੀਂ ਹੁੰਦੀਆਂ। ਇਹ ਵੀ ਇੱਕ ਵੱਡੀ ਜਿਹੜੀ ਕਹਿ ਲਈਏ ਮਾਰ ਹੈ ਔਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਗਲਤ ਇਸਤੇਮਾਲ ਵੀ ਕੀਤਾ ਜਾਂਦਾ ਇਹਨਾਂ ਸ਼ਬਦਾਂ ਦਾ। ਸੋ ਉਹ ਵੀ ਇੱਕ ਮਾਰ ਹੈ। ਮਤਲਬ ਬੜੀ ਪੜਚੋਲ ਕਰਕੇ ਇਹ ਮਾਮਲੇ ਦਰਜ ਹੋਣੇ ਚਾਹੀਦੇ ਆ, ਤੇਜ਼ ਰਫਤਾਰ ਦੇ ਨਾਲ ਇਹਨਾਂ ਦਾ ਸੋਲਿਊਸ਼ਨ ਹੋਣਾ ਚਾਹੀਦਾ। ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਅੱਜ ਵਿਚਾਰ ਚਰਚਾ ਕੀਤੀ ਹੈ। ਸੋ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਣੇ ਰਹੋ Onair ਦੇ ਨਾਲ। ਧੰਨਵਾਦ।